ਨਵੇਂ ਜਥੇਦਾਰਾਂ ਦੀ ਤਾਜਪੋਸ਼ੀ ਦਾ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਹੈ। ਹਟਾਏ ਗਏ ਜਥੇਦਾਰਾਂ ਦੇ ਹੱਕ ਵਿੱਚ ਨਾਭਾ ਦੇ ਇਤਿਹਾਸਿਕ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਘੋੜਿਆਂਵਾਲਾ ਵਿਖੇ ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਟੋਹੜਾ ਨੇ ਸਿੱਖ ਸੰਗਤਾਂ ਦਾ ਵੱਡਾ ਇਕੱਠ ਕੀਤਾ ਅਤੇ ਇੱਕ ਮਤਾ ਪੇਸ਼ ਕੀਤਾ ਗਿਆ। ਸਤਵਿੰਦਰ ਟੋਹੜਾ ਨੇ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਦੇ ਨਾਲ ਹਾਂ। ਜੋ ਇਨਸਾਨ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉਲਟ ਜਾਵੇਗਾ, ਮੈਂ ਉਸ ਨਾਲ ਨਹੀਂ ਖੜਾਂਗਾ। ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਤੇ ਹਮਲਾ ਕੀਤਾ ਗਿਆ। ਪਹਿਲਾਂ ਇਮਾਰਤਾਂ ਤੇ ਹਮਲਾ ਹੁੰਦਾ ਸੀ। ਮੈਂ ਇੱਕ ਮਤਾ ਲਿਖਿਆ ਜੋ ਜਨਰਲ ਹਾਊਸ ਵਿੱਚ ਪੇਸ਼ ਕਰਾਂਗਾ। ਅੰਤਰਿਮ ਕਮੇਟੀ ਦੇ ਫੈਸਲੇ ਨੂੰ ਰੱਦ ਕਰਵਾਵਾਂਗਾ ਅਤੇ ਫਾਰਗ ਕੀਤੇ ਜਥੇਦਾਰਾਂ ਨੂੰ ਬਹਾਲ ਕਰਵਾਵਾਂਗੇ। ਵੱਡੇ ਇਕੱਠ ਵਿੱਚ ਬੋਲੇ ਸੋ ਨਿਹਾਲ ਦੇ ਜੈਕਾਰੇ ਵੀ ਛੱਡੇ ਗਏ। ਉੱਥੇ ਹੀ ਇਸ ਇਕੱਠ ਵਿੱਚ ਐਲਾਨ ਕੀਤਾ ਗਿਆ ਕਿ 18 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਵੇਗੀ। ਇਹ ਅਸਲੀ ਅਕਾਲੀ ਦਲ ਹੋਵੇਗਾ। ਇਸ ਮੌਕੇ ਤੇ ਸਿੱਖ ਸੰਗਤਾਂ ਨੇ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਹਮਲੇ ਵੀ ਕੀਤੇ।
ਮੇਰੇ ਹਲਕੇ ਦੀਆਂ ਗੁਰਦੁਆਰਾ ਕਮੇਟੀਆਂ ਨੇ ਬੁਲਾਇਆ ਸੀ ਕਿ ਸੰਗਤ 'ਚ ਜਾ ਕੇ ਜਵਾਬ ਦਿਓ ਕਿ ਤੁਸੀਂ ਗੁਰੂ ਨਾਲੋਂ, ਕੀ ਤੁਸੀਂ ਗੁਰੂ ਵੱਲ ਪਿੱਠ ਕਰਨ ਵਾਲੇ ਹੋ, ਕਿਉਂਕਿ ਜੋ ਅਕਾਲ ਤਖਤ ਸਾਹਿਬ ਦੇ ਸਿਧਾਂਤ 'ਤੇ ਹਮਲਾ ਪਹਿਲੀ ਵਾਰੀ ਹਮਲਾ ਹੋਇਆ ਹੈ। ਅੱਗੇ ਇਮਾਰਤਾਂ 'ਤੇ ਹਮਲਾ ਹੁੰਦਾ ਰਿਹਾ ਹੈ, ਪਰ ਸਿੱਖ ਸਿਧਾਂਤ ਤੇ, ਅਕਾਲ ਤਖਤ ਸਾਹਿਬ ਦੇ ਸਿਧਾਂਤ 'ਤੇ ਪਹਿਲੀ ਵਾਰੀ ਹਮਲਾ ਹੋਇਆ ਹੈ। ਤੇ ਮੈਂ ਸੰਗਤ ਨੂੰ ਕਿਹਾ ਵੀ ਤੁਸੀਂ ਮੈਨੂੰ ਚੁਣ ਕੇ ਭੇਜਿਆ, ਇਹ ਸ਼ਕਤੀ ਤੁਹਾਡੀ ਹੈ, ਮੈਂ ਤੁਹਾਡੀ ਸ਼ਕਤੀ ਦੇ ਨਾਲ ਖੜਾਂਗਾ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊਂਗਾ, ਗੁਰੂ ਦੇ ਵੱਲ ਮੁੱਖ ਕਰਕੇ ਖੜੂੰਗਾ। ਤੇ ਜੋ ਹੋਇਆ ਗਲਤ ਹੋਇਆ, ਸਿੱਖ ਸਿਧਾਂਤਾਂ ਦੀਆਂ ਧੱਜੀਆਂ ਉਡਾਈਆਂ ਨੇ। ਤੇ ਸਾਡੀ ਉਹਨਾਂ ਨੂੰ ਬੇਨਤੀ ਹੈ, ਮੈਂ ਇੱਕ ਸਾਈਨ ਵੀ ਕਰਿਆ ਮਤੇ ਦੇ ਉੱਪਰ, ਅਸੀਂ ਜਨਰਲ ਹਾਊਸ 'ਚ ਮਤਾ ਭੇਜੂੰਗਾ ਮੈਂ ਕਿ ਜਿਹੜਾ ਇਹ ਜਨਰਲ ਹਾਊਸ 'ਚ ਵਿਚਾਰਿਆ ਜਾਵੇ ਇਹ ਜਿਹੜਾ ਮੁੱਦਾ ਸਿੰਘ ਸਾਹਿਬਾਨ ਦਾ, ਤੇ ਉਹਨੂੰ ਮਤੇ ਨੂੰ ਰੱਦ ਕਰਾਵਾਂਗੇ ਤੇ ਸਿੰਘ ਸਾਹਿਬਾਨ ਨੂੰ ਦੁਬਾਰਾ ਬਹਾਲ ਕਰਾਵਾਂਗੇ।
ਕੌਣ ਲੋਕ ਨੇ ਜਿਹੜੇ ਧੱਜੀਆਂ ਉਡਾ ਰਹੇ ਨੇ?
ਜਿਹੜੇ ਮੌਜੂਦਾ ਉੱਥੇ ਹਾਕਮ ਨੇ, ਜਿਹੜੀ ਅੰਤਰਿਮ ਕਮੇਟੀ ਹੈ, ਜਿਨ੍ਹਾਂ ਨੂੰ ਸਰਪ੍ਰਸਤੀ ਹੈ ਉੱਪਰ ਸੁਖਬੀਰ ਸਿੰਘ ਉਹਨਾਂ ਦੀ, ਉਹ ਸਾਰੇ ਜਿਹੜਾ ਹੈਗਾ ਸਿੱਖੀ ਦਾ ਘਾਣ ਕਰ ਰਹੇ ਨੇ। ਤੇ ਇਹ ਕਿਤੇ ਨਾ ਕਿਤੇ ਜਵਾਬ ਸਾਨੂੰ ਦੇਣਾ ਪੈਣਾ। ਗੁਰੂ ਕਿਰਪਾ ਕਰੇ, ਸੋਝੀ ਬਖਸ਼ੇ, ਅਸੀਂ ਗੁਰੂ ਦੇ ਸਨਮੁਖ ਰਹੀਏ ਤੇ ਜੋ ਸਿਧਾਂਤਾਂ ਨੇ ਉਹਦੇ ਉੱਪਰ ਅਸੀਂ ਆਪਾਂ ਪਹਿਰਾ ਦੇ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਕਰੀਏ।
ਗਲਤ ਹੋਈ ਹੈ, ਕਾਨੂੰਨੀ ਵੀ ਗਲਤ ਹੈ ਤੇ ਸੰਗਤ ਦੇ ਤੌਰ ਤੇ ਵੀ ਗਲਤ ਹੈ, ਕਿਉਂਕਿ ਮੌਜੂਦਾ ਪ੍ਰਧਾਨ ਸ਼੍ਰੋਮਣੀ ਕਮੇਟੀ ਅਸਤੀਫਾ ਦੇਈ ਬੈਠਾ ਹੈ। ਇਹ ਜਿਹੜਾ ਮੈਂਬਰ ਹੈ ਹਰਿਆਣੇ ਦਾ ਰਹਿਣ ਵਾਲਾ ਹੈ, ਇਹ ਕੋਆਪਟ ਕੀਤਾ ਹੋਇਆ, ਨਾ ਕਿ ਚੁਣਿਆ ਹੋਇਆ। ਇਹਨੂੰ ਤਾਂ ਅਧਿਕਾਰ ਹੀ ਨਹੀਂ ਫੈਸਲਾ ਕਰਦਾ। ਫਿਰ ਅਕਾਲੀ ਦਲ ਨੇ ਆਪਦੇ ਆਪ ਇਹ ਮੰਨ ਲਿਆ ਵੀ ਅਸੀਂ ਜਿਹੜਾ ਹੁਕਮਨਾਮਾ ਵੀ ਸਾਡੀ ਉਲੰਘਣਾ ਕੀਤੀ ਹੈ। ਭੁੰਦਰ ਸਾਹਿਬ ਨੇ ਆਪ ਹੀ ਮੰਨ ਲਿਆ, ਜਿਹੜੀ ਅੱਗੇ ਕਹਿੰਦੇ ਲਿਫਾਫੇ ਚੋਂ, ਪ੍ਰਧਾਨ ਦੇ ਲਿਫਾਫੇ ਚੋਂ ਨਿਕਲਦਾ ਪ੍ਰਧਾਨ ਅਕਾਲੀ ਦਲ ਦੇ ਚੋਂ, ਉਹ ਇਹਨਾਂ ਨੇ ਆਪ ਹੀ ਮੰਨ ਲਿਆ, ਕਿਉਂਕਿ ਉੱਥੇ ਜਿਹੜੀ ਸਲਿੱਪ ਆਈ ਹੈ, ਕੋਈ ਮਤਾ ਨਹੀਂ, ਏਜੰਡਾ ਨਹੀਂ ਪੇਸ਼ ਹੋਇਆ, ਉਹ ਸਲਿੱਪ ਆਈ ਹੈ, ਉਹਦੇ 'ਚ ਕਹਿਤਾ ਵੀ ਆਹ ਪਾਸ ਕਰ ਦਿਓ, ਗੱਲ ਖਤਮ। ਇਸ ਕਰਕੇ 2-2.5 ਘੰਟੇ ਬਾਅਦ ਜਦੋਂ ਇਹ ਕਾਰਵਾਈ ਹੋਈ ਹੈ, ਉੱਥੇ ਨਾ ਗੁਰੂ ਗ੍ਰੰਥ ਸਾਹਿਬ ਸੀ, ਨਾ ਗੁਰੂ ਪੰਥ ਸੀ ਕੇਸਗੜ੍ਹ ਸਾਹਿਬ। ਉਸ ਤੋਂ ਬਾਅਦ ਉਹਦੀ ਜਿਹੜੀ ਪੱਗ ਦੀ ਹੋਈ ਆ, ਉਹ ਇੱਕ ਜਿੱਥੇ ਅਖੰਡ ਪਾਠ ਸਾਹਿਬ ਹੋ ਰਿਹਾ ਸੀ ਉੱਥੇ ਜਾ ਕੇ ਉਹ ਪੱਗ ਧਰੀ ਗਈ ਹੈ ਸਿਰ ਤੇ, ਜਿਹੜੀ ਕਿ ਅਖੰਡ ਪਾਠ ਚੱਲਦੇ ਮਰਯਾਦਾ ਦੀ ਬਿਲਕੁਲ ਉਲੰਘਣਾ ਹੈ ਟੋਟਲੀ। ਤੇ 2 ਘੰਟੇ ਬਾਅਦ ਸ੍ਰੀ ਆਪਣਾ ਸੱਚਖੰਡ ਸਾਹਿਬ ਦਰਬਾਰ ਸਾਹਿਬ ਤੋਂ ਜੋ ਹੁਕਮਨਾਮਾ ਆਇਆ, ਉਹ ਸਾਰੇ ਭਾਈਆਂ ਨੂੰ ਮੇਰੀ ਬੇਨਤੀ ਹੈ ਵੀ ਆਪਣਾ ਤੁਸੀਂ ਦੇਖੋ, ਉਹਦੇ 'ਚ ਫੈਸਲਾ ਮੈਂ ਨੋਟ ਕੀਤਾ ਹੋਇਆ, ਉਹਦੇ 'ਚ ਫੈਸਲਾ ਵਾਹਿਗੁਰੂ ਨੇ ਆਪ ਕਰਤਾ ਵੀ ਇਹਨਾਂ ਦਾ ਕੀ ਹਾਲ ਹੋਣਾ ਹੈ।